ਸਰਕਾਰ ਦੀ ਚੁੱਪੀ ਇਹਦੇ ਤੇ ਫਿਰ ਭਾਵੇਂ ਹੱਕ 'ਚ ਹੋਵੇ, ਵਿਰੋਧ 'ਚ ਹੋਵੇ, ਮੈਂ ਕਹਿੰਦਾ ਭਾਵੇਂ ਉਹ ਪ੍ਰਵਾਸੀਆਂ ਦੇ ਹੱਕ 'ਚ ਬੋਲਣ ਜਾਂ ਵਿਰੋਧ ਦੇ ਵਿੱਚ ਬੋਲਣ, ਇਹ ਚੁੱਪੀ ਹੈ ਜਿਹੜੀ ਉਹ ਤੰਗ ਨਹੀਂ ਕਰਦੀ ਕਿ ਯਾਰ ਪੰਜਾਬ ਦੇ ਵਿੱਚ ਐਡਾ ਵਰਤਾਰਾ ਚੱਲੀ ਜਾਂਦਾ, ਮਤੇ ਆ ਰਹੇ ਨੇ, ਧਰਨੇ ਪ੍ਰਦਰਸ਼ਨ ਪ੍ਰੋਟੈਸਟ ਹੋ ਰਹੇ ਨੇ, ਤੁਸੀਂ ਚੁੱਪ ਕਰਕੇ ਬੈਠੇ ਹੋ, ਤੁਸੀਂ ਇੱਕ ਸਟੇਟਮੈਂਟ ਤੱਕ ਨਹੀਂ ਦੇ ਰਹੇ?
ਦੇਖੋ, ਇਹ ਵੀ ਸਰਕਾਰਾਂ ਚਾਹੁੰਦੀਆਂ, ਪੰਜਾਬ ਦੀ ਵੀ ਕੇਂਦਰ ਦੀ ਵੀ, ਬਈ ਲੋਕਾਂ ਦਾ ਆਪਸ ਵਿੱਚ ਹੀ, ਫਿਰਕਿਆਂ ਦਾ, ਭਾਈਚਾਰਿਆਂ ਦਾ ਆਪਸ ਵਿੱਚ ਹੀ ਨਫ਼ਰਤ ਵਧੇ, ਆਪਸ ਵਿੱਚ ਹੀ ਲੜਨ ਲੱਗਣ, ਅਸੀਂ ਬਰੀ ਹੋ ਜਾਈਏ। ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਪੰਜਾਬ ਦੇ ਵਿੱਚ ਉਹ ਹੜ੍ਹਮਾਰੀ ਦੀ ਆ। ਉਹਦੇ 'ਚ ਜਿੰਨਾ ਨੌਜਵਾਨ ਲੱਗੇ ਸੀਗੇ ਤੇ ਸਾਰੇ ਲੋਕ ਲੱਗੇ ਸੀਗੇ, ਇਧਰੋਂ ਰਾਜਸਥਾਨ ਤੋਂ, ਯੂਪੀ ਤੋਂ, ਬਿਹਾਰ ਤੋਂ, ਕਈ ਸੂਬਿਆਂ ਤੋਂ, ਇਹੀ ਜਿਨ੍ਹਾਂ ਨੂੰ ਪ੍ਰਵਾਸੀ ਕਿਹਾ ਜਾਂਦਾ, ਇਹ ਵੀ ਮਦਦ ਵਾਸਤੇ ਆਏ ਸੀਗੇ। ਉਹ ਮਸਲਾ ਇਸ ਵੇਲੇ ਜਿਹੜੇ ਲੋਕ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਭਈਆਂ ਨੂੰ ਭਜਾਓ ਤੇ ਪੰਜਾਬ ਨੂੰ ਬਚਾਓ, ਇਸ ਤਰ੍ਹਾਂ ਦੇ ਨਾਅਰੇ ਲਾ ਰਹੇ ਆ ਉਹਨਾਂ ਨੇ ਮਾਹੌਲ ਇਹੋ ਜਿਹਾ ਬਣਾਤਾ ਵੀ ਲੋਕਾਂ ਦਾ ਧਿਆਨ, ਸਰਕਾਰਾਂ ਵੀ ਚਾਹੁੰਦੀਆਂ ਵੀ ਜਿਹੜੇ ਮੁੱਦੇ ਉਹਨਾਂ ਦੇ ਭਖਦੇ ਆ, ਉਹਨਾਂ ਤੋਂ ਉਹਨਾਂ ਤੋਂ ਧਿਆਨ ਪਾਸੇ ਜਾਵੇ, ਕਿਉਂਕਿ ਲੋਕ ਤਾਂ ਸਰਕਾਰਾਂ ਦੇ ਵਿਰੁੱਧ, ਦੋਨਾਂ ਦੇ ਵਿਰੋਧੀ ਮੋਰਚੇ ਲਾਉਣ ਦੀ ਤਿਆਰੀ ਸੀਗੀ, ਸਾਡੀ ਜਥੇਬੰਦੀ ਦੀ ਵੀ ਤਿਆਰੀ ਸੀਗੀ, ਤੇ ਹੁਣ ਇਹਨਾਂ ਨੇ ਧਿਆਨ ਉਧਰ ਲਾਤਾ।
ਜੀ, ਆਹੋ, ਉਹਨਾਂ ਦਾ ਧਿਆਨ ਜਾਵੇ
ਸਰਕਾਰਾਂ ਤਾਂ ਖੁਸ਼ ਆ ਇਸ ਗੱਲ ਤੇ।